ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਨਵੇਂ ਸਾਲ ਵਾਲੇ ਦਿਨ ਜਿੱਥੇ ਵੀ ਕੀੜੀਆਂ ਦਿਸਣ ਜਾਂ ਕੀੜਿਆਂ ਦਾ ਭੌਣ ਦਿਸੇ, ਉੱਥੋਂ ਬਸ ਇਹ ਇੱਕ ਚੀਜ਼ ਲੈ ਆਓ, ਦੇਖਣਾ ਦਿਨਾਂ ਵਿੱਚ ਹੀ ਤੁਹਾਡੀ ਕਿਸਮਤ ਚਮਕ ਜਾਵੇਗੀ। ਤੁਸੀਂ ਵੀ ਫਿਰ ਕਰੋੜਾਂ ਰੁਪਏ ਕਮਾਉਣ ਲੱਗ ਜਾਓਗੇ। ਉਹ ਕਿਹੜੀ ਚੀਜ਼ ਹੈ ਜੋ ਅਸੀਂ ਕੀੜੀਆਂ ਕੋਲੋਂ ਲੈ ਕੇ ਆਣੀ ਹੈ, ਜਿਹਨੂੰ ਲਿਆਉਣ ਨਾਲ ਸਾਡੀ ਕਿਸਮਤ ਚਮਕ ਸਕਦੀ ਹੈ? ਇਹ ਸਾਡੀ ਗੱਲਬਾਤ ਅੱਜ ਆਪਾਂ ਆਪਣੀ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਤੇ ਅਖੀਰ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਤਾਂ ਕਿ ਤੁਹਾਨੂੰ ਇਸ ਦਾ ਪੂਰਾ ਲਾਭ ਮਿਲ ਸਕੇ। ਆਪਾਂ ਆਪਣੀ ਅੱਜ ਦੀ ਵੀਡੀਓ ਵਿੱਚ ਜੋ ਵੀ ਗੱਲਬਾਤ ਕਰਾਂਗੇ, ਉਹ ਕਿਸੇ ਵੀ ਤਰ੍ਹਾਂ ਦਾ ਵਹਿਮ ਜਾਂ ਭਰਮ ਨਹੀਂ ਹੈ। ਇਸ ਲਈ ਪਹਿਲਾਂ ਵੀਡੀਓ ਨੂੰ ਪੂਰਾ ਸੁਣ ਲੈਣਾ ਤੇ ਫਿਰ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ, ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਵਾਹਿਗੁਰੂ ਜੀ ਤੁਹਾਡੇ ਉੱਪਰ ਵੀ ਮਿਹਰ ਕਰਨ ਅਤੇ ਤੁਸੀਂ ਵੀ ਕਰੋੜਾਂ ਰੁਪਏ ਕਮਾਉਣ ਲੱਗ ਜਾਓ। ਆਓ ਫਿਰ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ। ਉਹਨਾਂ ਦੇ ਦੁੱਖ ਅਤੇ ਨਿਰਾਸ਼ਾ ਦਾ ਇੱਕੋ ਇੱਕ ਕਾਰਨ ਹੁੰਦਾ ਹੈ ਗਰੀਬੀ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਵਿੱਚ ਗਰੀਬੀ ਹੈ, ਉਹਨਾਂ ਦੇ ਘਰ ਵਿੱਚ ਪੈਸੇ ਦੀ ਬਹੁਤ ਕਮੀ ਹੈ, ਪੈਸਾ ਘਰ ਵਿੱਚ ਰੁਕਦਾ ਨਹੀਂ ਹੈ, ਘਰ ਵਿੱਚ ਖਰਚ ਬਹੁਤ ਹੋ ਜਾਂਦਾ ਹੈ। ਇਸ ਕਰਕੇ ਉਹ ਪਰੇਸ਼ਾਨ ਰਹਿੰਦੇ ਹਨ, ਉਹ ਬਹੁਤ ਦੁਖੀ ਰਹਿੰਦੇ ਹਨ। ਤੇ ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਕਈਆਂ ਦੀ ਗਰੀਬੀ ਦਾ ਕਾਰਨ ਹੈ ਉਹਨਾਂ ਕੋਲ ਕੋਈ ਰੋਜ਼ਗਾਰ ਨਹੀਂ ਹੋਣਾ, ਭਾਵ ਉਹਨਾਂ ਕੋਲ ਕੋਈ ਕੰਮਕਾਰ ਨਹੀਂ ਹੈ। ਪਰ ਕਈ ਲੋਕ ਕਹਿੰਦੇ ਹਨ ਕਿ ਉਹਨਾਂ ਕੋਲ ਕੰਮਕਾਰ ਤਾਂ ਬਹੁਤ ਹੈ, ਪਰ ਕੰਮ ਕਰਨ ਨੂੰ ਉਹਨਾਂ ਦਾ ਦਿਲ ਨਹੀਂ ਕਰਦਾ। ਕਹਿਣੇ ਦਾ ਭਾਵ ਕਿ ਜਦੋਂ ਵੀ ਉਹ ਕੰਮਕਾਰ ਕਰਦੇ ਹਨ ਤਾਂ ਉਹਨਾਂ ਦਾ ਸਰੀਰ ਸਾਥ ਨਹੀਂ ਦਿੰਦਾ। ਤੇ ਕਈ ਲੋਕ ਅਜਿਹੇ ਵੀ ਹਨ ਕਿ ਉਹਨਾਂ ਦੇ ਰਿਸ਼ਤੇਦਾਰ ਜਾਂ ਫਿਰ ਉਹਨਾਂ ਦੇ ਭੈਣ ਭਰਾ ਉਹਨਾਂ ਦੀ ਮਦਦ ਕਰਨ, ਪਰ ਉਹਨਾਂ ਦੀ ਮਦਦ ਕਰਨ ਨੂੰ ਕੋਈ ਤਿਆਰ ਨਹੀਂ ਹੁੰਦਾ। ਉਹਨਾਂ ਦਾ ਸੋਚਣਾ ਹੈ ਕਿ ਜੇਕਰ ਉਹਨਾਂ ਦੇ ਰਿਸ਼ਤੇਦਾਰ, ਭੈਣ ਭਰਾ ਉਹਨਾਂ ਦੀ ਮਦਦ ਕਰ ਦੇਣ ਤਾਂ ਉਹ ਆਪਣੀ ਜ਼ਿੰਦਗੀ ਵਿੱਚ ਅੱਗੇ ਵੱਧ ਸਕਦੇ ਹਨ, ਉਹ ਵੀ ਸੁਖੀ ਰਹਿ ਸਕਦੇ ਹਨ। ਪਰ ਕਈ ਲੋਕ ਉਹਨਾਂ ਦੀ ਕਮਜ਼ੋਰੀ ਦੱਸਦੇ ਨੇ ਕਿ ਉਹਨਾਂ ਦੀ ਕਿਸੇ ਨਾਲ ਬਣਦੀ ਹੀ ਨਹੀਂ ਹੈ, ਇਸ ਕਰਕੇ ਉਹਨਾਂ ਦੇ ਕਿਸੇ ਵੀ ਕੰਮ ਵਿੱਚ ਕੋਈ ਵੀ ਸਾਥ ਦੇਣ ਨੂੰ ਤਿਆਰ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਸੁਭਾਅ ਚੰਗਾ ਨਹੀਂ ਹੈ। ਕਹਿਣੇ ਦਾ ਭਾਵ ਕਿ ਲੋਕ ਆਪਣੀਆਂ ਵੱਖ-ਵੱਖ ਕਮਜ਼ੋਰੀਆਂ ਅਤੇ ਦੇ ਹਨ ਅਤੇ ਆਪਣੀ ਕਿਸਮਤ ਨੂੰ ਮਾੜਾ ਦੱਸਦੇ ਹਨ ਜਾਂ ਫਿਰ ਆਪਣੀ ਸਮੱਸਿਆਵਾਂ ਦੱਸਦੇ ਹਨ ਕਿ ਉਹ ਕਿਹੜੀਆਂ ਆਦਤਾਂ ਕਰਕੇ ਅੱਜ ਤੱਕ ਸਫਲ ਨਹੀਂ ਹੋ ਪਾਏ ਹਨ। ਤੇ ਜਿਨ੍ਹਾਂ ਲੋਕਾਂ ਦੀਆਂ ਇਹ ਪਰੇਸ਼ਾਨੀਆਂ ਹਨ, ਉਹਨਾਂ ਨੇ ਕੀੜੀਆਂ ਤੋਂ ਸਿੱਖਣਾ ਹੈ ਅਤੇ ਇੱਥੇ ਗੱਲ ਬਹੁਤ ਧਿਆਨ ਨਾਲ ਸੁਣਨ ਵਾਲੀ ਹੈ। ਸਾਡੀਆਂ ਪਰੇਸ਼ਾਨੀਆਂ, ਸਾਡੀਆਂ ਸਮੱਸਿਆਵਾਂ ਕੀੜੀਆਂ ਦੇ ਭੌਣ ਤੇ ਆਟਾ ਪਾਉਣ ਦੇ ਨਾਲ ਜਾਂ ਫਿਰ ਦਾਲ ਪਾਉਣ ਦੇ ਨਾਲ, ਚੌਲ ਪਾਉਣ ਦੇ ਨਾਲ ਖਤਮ ਨਹੀਂ ਹੋਣ ਲੱਗੀਆਂ। ਸਾਨੂੰ ਤਾਂ ਕੀੜੀਆਂ ਤੋਂ ਸਿੱਖਿਆ ਲੈਣੀ ਪਵੇਗੀ, ਕਿਉਂਕਿ ਕਈ ਲੋਕਾਂ ਦਾ ਮੰਨਣਾ ਹੈ ਕਿ ਹੋ ਸਕਦਾ ਹੈ ਕੀੜੀਆਂ ਦੇ ਭੌਣ ਦੇ ਉੱਪਰ ਆਟਾ ਪਾਉਣ ਦੇ ਨਾਲ, ਦਾਲ ਪਾਉਣ ਦੇ ਨਾਲ, ਚੌਲ ਪਾਉਣ ਦੇ ਨਾਲ ਉਹਨਾਂ ਦਾ ਭਲਾ ਹੋ ਜਾਵੇ, ਉਹਨਾਂ ਦੀ ਕਿਸਮਤ ਚਮਕ ਜਾਵੇ, ਕਿਉਂਕਿ ਉਹਨਾਂ ਨੂੰ ਇਹ ਕੰਮ ਕਰਨ ਨੂੰ ਕਿਹਾ ਜਾਂਦਾ ਹੈ। ਪਰ ਸਾਨੂੰ ਜਿਹੜੀ ਕੀੜੀਆਂ ਤੋਂ ਸਿੱਖਿਆ ਮਿਲਦੀ ਹੈ, ਉਹ ਸਿੱਖਿਆ ਕਹਿੰਦੀ ਹੈ ਕਿ ਇੱਕ ਨਿੱਕਾ ਜਿਹਾ ਜੀਵ, ਭਾਵੇਂ ਉਹ ਕੀੜੀ ਹੀ ਹੈ, ਉਹ ਵੀ ਕਿਸੇ ਦੀ ਮੁਹਤਾਜ ਨਹੀਂ ਹੈ। ਕਹਿਣੇ ਦਾ ਭਾਵ ਕਿ ਉਹ ਕਿਸੇ ਦੇ ਉੱਪਰ ਨਿਰਭਰ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਦਾਣਾ ਪਾਵਾਂਗੇ ਜਾਂ ਚੌਲ ਪਾਵਾਂਗੇ ਤਾਂ ਹੀ ਉਹਨਾਂ ਦਾ ਢਿੱਡ ਭਰੇਗਾ। ਉਹ ਸਾਡੇ ਤੇ ਨਿਰਭਰ ਨਹੀਂ ਹੈ, ਉਹ ਆਪਣੀ ਰੋਜੀ ਰੋਟੀ ਆਪ ਕਮਾ ਸਕਦੀਆਂ ਹਨ। ਪਰ ਹਰ ਇੱਕ ਦੇ ਮਨ ਵਿੱਚ ਦਇਆ ਤੇ ਤਰਸ ਦੀ ਭਾਵਨਾ ਜ਼ਰੂਰ ਹੋਣੀ ਚਾਹੀਦੀ ਹੈ ਤੇ ਜੋ ਸਿੱਖ ਤਰਸ ਅਤੇ ਦਇਆ ਕਰਕੇ ਕਿਸੇ ਦਾ ਵੀ ਭਲਾ ਕਰਦਾ ਹੈ, ਭਾਵੇਂ ਕੋਈ ਜੀਵ ਜੰਤੂ ਹੋਵੇ ਜਾਂ ਕੋਈ ਇਨਸਾਨ ਹੋਵੇ, ਉਸ ਦਾ ਫਲ ਪਰਮਾਤਮਾ ਉਸ ਨੂੰ ਜ਼ਰੂਰ ਦਿੰਦਾ ਹੈ। ਪਰ ਜੇਕਰ ਅਸੀਂ ਇਹ ਆਸ ਰੱਖ ਕੇ ਜੀਂਦੇ ਹਾਂ ਕਿ ਅਸੀਂ ਸਿਰਫ ਕੀੜੀਆਂ ਦੇ ਭੌਣ ਤੇ ਆਟਾ ਪਾਵਾਂਗੇ, ਦਾਲ ਪਾਵਾਂਗੇ ਜਾਂ ਫਿਰ ਚੌਲ ਪਾਵਾਂਗੇ ਤਾਂ ਸਾਡੀ ਕਿਸਮਤ ਚਮਕ ਜਾਏਗੀ, ਇਹ ਸੋਚਣੀ ਸਾਡੀ ਗਲਤ ਹੈ। ਕਿਉਂਕਿ ਜੇਕਰ ਤੁਸੀਂ ਆਪਣੀ ਕਿਸਮਤ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਮਿਹਨਤ ਕਰਨੀ ਪਵੇਗੀ, ਤਾਂ ਹੀ ਪੈਸੇ ਕਮਾਣ ਹੋਣਗੇ। ਇਹ ਮਿਹਨਤ ਕਰਨ ਦਾ ਜਜ਼ਬਾ ਸਾਨੂੰ ਕੀੜੀਆਂ ਤੋਂ ਮਿਲਦਾ ਹੈ। ਇਸ ਲਈ ਜਦੋਂ ਵੀ ਕੀੜੀਆਂ ਦੇ ਕੋਲੋਂ ਲੰਘੋ ਜਾਂ ਕੀੜੀਆਂ ਦੇ ਭੌਣ ਕੋਲੋਂ ਲੰਘੋ ਤਾਂ ਉਹਨਾਂ ਕੋਲੋਂ ਸਿੱਖਿਆ ਲੈਣੀ ਹੈ ਕਿ ਅਸੀਂ ਮਿਹਨਤ ਕਰਨੀ ਹੈ, ਮਿਹਨਤ ਕਰਕੇ ਹੀ ਅੱਗੇ ਵਧਣਾ ਹੈ। ਕਦੇ ਵੀ ਧਿਆਨ ਨਾਲ ਦੇਖਣਾ ਕਿ ਅਸੀਂ ਇੱਕ ਕੀੜੀ ਨੂੰ ਚਲਦੇ ਹੋਏ ਦੇਖਦੇ ਹਾਂ ਤਾਂ ਚਲਦੇ ਚਲਦੇ ਉਸ ਕੀੜੀ ਨਾਲ ਹੋਰ ਵੀ ਕਈ ਸਾਰੀਆਂ ਕੀੜੀਆਂ ਰਲ ਜਾਂਦੀਆਂ ਹਨ ਤੇ ਫਿਰ ਉਹਨਾਂ ਕੀੜੀਆਂ ਦਾ ਇੱਕ ਕਾਫਲਾ ਬਣ ਜਾਂਦਾ ਹੈ। ਇਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜਦੋਂ ਅਸੀਂ ਹਿੰਮਤ ਕਰਕੇ ਘਰੋਂ ਬਾਹਰ ਨਿਕਲਦੇ ਹਾਂ ਤਾਂ ਸਾਨੂੰ ਸਾਥੀ ਆਪਣੇ ਆਪ ਮਿਲ ਜਾਂਦੇ ਹਨ। ਤੇ ਦੂਜੀ ਸਿੱਖਿਆ ਸਾਨੂੰ ਕੀੜੀਆਂ ਤੋਂ ਇਹ ਲੈਣੀ ਚਾਹੀਦੀ ਹੈ ਕਿ ਤੁਸੀਂ ਅਕਸਰ ਹੀ ਦੇਖਿਆ ਹੋਣਾ ਹੈ ਕਿ ਕੀੜੀਆਂ ਆਪਣੇ ਭਾਰ ਨਾਲੋਂ ਦੁੱਗਣਾ ਚੌਗੁਣਾ ਭਾਰ ਚੁੱਕ ਕੇ ਲੈ ਜਾਂਦੀਆਂ ਹਨ ਤੇ ਸਾਨੂੰ ਵੀ ਕੀੜੀਆਂ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ, ਸਾਨੂੰ ਕਦੇ ਵੀ ਆਪਣੇ ਆਪ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਕਿਉਂਕਿ ਅਸੀਂ ਕਮਜ਼ੋਰ ਉਦੋਂ ਹੀ ਹੁੰਦੇ ਹਾਂ ਜਦੋਂ ਅਸੀਂ ਆਪਣੇ ਆਪ ਨੂੰ ਕਮਜ਼ੋਰ ਸਮਝਣ ਲੱਗ ਜਾਂਦੇ ਹਾਂ। ਜੇਕਰ ਅਸੀਂ ਆਪਣੇ ਮਨ ਵਿੱਚ ਇਹ ਠਾਣ ਲਈਏ ਕਿ ਅਸੀਂ ਕਮਜ਼ੋਰ ਨਹੀਂ ਹਾਂ, ਅਸੀਂ ਸਭ ਕੁਝ ਕਰ ਸਕਦੇ ਹਾਂ, ਆਪਣੇ ਆਪ ਨੂੰ ਕਮਜ਼ੋਰ ਨਾ ਸਮਝਣੇ ਦੀ ਸਿੱਖਿਆ ਸਾਨੂੰ ਕੀੜੀਆਂ ਤੋਂ ਲੈਣੀ ਚਾਹੀਦੀ ਹੈ, ਜੋ ਆਪਣੇ ਨਾਲੋਂ ਦੁੱਗਣਾ ਚੌਗੁਣਾ ਭਾਰ ਚੁੱਕ ਕੇ ਤੁਰਦੀਆਂ ਹਨ।
ਤੇ ਕੀੜੀਆਂ ਆਪਣੇ ਮੂੰਹ ਦੇ ਵਿੱਚ ਜਦੋਂ ਅਨਾਜ ਦਾ ਇੱਕ ਦਾਣਾ ਲੈ ਕੇ ਤੁਰਦੀਆਂ ਹਨ, ਤਾਂ ਉਹਨਾਂ ਦਾ ਕਾਫਲਾ ਤੁਰਦਾ ਹੈ, ਉਹਨਾਂ ਦੀ ਲਾਈਨ ਟੁੱਟਦੀ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਏਕਤਾ ਵਿੱਚ ਬਲ ਹੁੰਦਾ ਹੈ। ਤੇ ਸਾਨੂੰ ਵੀ ਕੀੜੀਆਂ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਨੂੰ ਇੱਕ ਦੂਜੇ ਦੀ ਬਾਂਹ ਫੜਨੀ ਚਾਹੀਦੀ ਹੈ, ਇੱਕ ਦੂਜੇ ਦੇ ਨੂੰ ਨਾਲ ਲੈ ਕੇ ਤੁਰਨਾ ਚਾਹੀਦਾ ਹੈ। ਤੁਸੀਂ ਦੇਖਿਆ ਹੋਣਾ ਹੈ ਕਿ ਕਈ ਵਾਰੀ ਕੀੜੀਆਂ ਦੇ ਮੂੰਹ ਦੇ ਵਿੱਚ ਇੱਕ ਹੀ ਦਾਣਾ ਹੁੰਦਾ ਹੈ ਤੇ ਉਹ ਕੀੜੀ ਦੂਸਰੀ ਕੀੜੀ ਨੂੰ ਉਹ ਦਾਣਾ ਦੇ ਕੇ ਜਾਂਦੀ ਹੈ। ਇੱਥੇ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕੀੜੀਆਂ ਦੇ ਮਨ ਵਿੱਚ ਇੱਕ ਦੂਜੇ ਲਈ ਕੋਈ ਈਰਖਾ ਦੀ ਭਾਵਨਾ ਨਹੀਂ ਹੁੰਦੀ, ਉਹ ਆਪਸ ਵਿੱਚ ਮਿਲ ਜੁਲ ਕੇ ਰਹਿੰਦੀਆਂ ਹਨ। ਇਸ ਲਈ ਆਪਸ ਵਿੱਚ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਸਾਨੂੰ ਇੱਕ ਦੂਜੇ ਤੋਂ ਈਰਖਾ ਨਹੀਂ ਕਰਨੀ ਚਾਹੀਦੀ, ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ, ਤਾਂ ਹੀ ਅਸੀਂ ਜ਼ਿੰਦਗੀ ਵਿੱਚ ਖੁਸ਼ ਰਹਾਂਗੇ ਤੇ ਕਾਮਯਾਬ ਹੋਵਾਂਗੇ। ਇੱਥੇ ਮੇਰੇ ਕਹਿਣੇ ਦਾ ਸਿੱਧਾ ਸਿੱਧਾ ਭਾਵ ਹੈ, ਕੀੜੀਆਂ ਦੇ ਭੌਣ ਉੱਤੇ ਆਟਾ ਦਾਲ ਪਾਉਣ ਨਾਲ ਸਾਡੀ ਕਿਸਮਤ ਨਹੀਂ ਚਮਕੇਗੀ। ਸਾਡੀ ਕਿਸਮਤ ਤਾਂ ਹੀ ਚਮਕੇਗੀ ਜਦੋਂ ਅਸੀਂ ਇਸ ਨਿੱਕੇ ਜਿਹੇ ਜੀਵ ਤੋਂ ਸਿੱਖਿਆ ਲਾਂਗੇ ਕਿ ਕੀੜੀ ਨਿੱਕੀ ਜਿਹੀ ਹੋ ਕੇ ਵੀ ਕਿਸੇ ਦੇ ਮੁਹਤਾਜ ਨਹੀਂ ਹੈ, ਭਾਵ ਉਹ ਕਿਸੇ ਦੇ ਉੱਪਰ ਨਿਰਭਰ ਨਹੀਂ ਹੈ। ਉਹ ਕਿਸੇ ਤੇ ਭਰੋਸਾ ਕਰਕੇ ਨਹੀਂ ਬੈਠੀ ਕਿ ਕੋਈ ਆਵੇਗਾ ਅਤੇ ਉਸ ਨੂੰ ਅਨਾਜ ਦੇਵੇਗਾ। ਉਹ ਤਾਂ ਹਿੰਮਤ ਕਰਕੇ ਘਰੋਂ ਤੁਰ ਪੈਂਦੀਆਂ ਹਨ। ਅਸੀਂ ਸਾਰਿਆਂ ਨੇ ਕੀੜੀਆਂ ਤੋਂ ਸਿੱਖਿਆ ਲੈਣੀ ਹੈ ਕਿ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ, ਨਾ ਕਿ ਅਸੀਂ ਕਿਸੇ ਵਹਿਮ ਭਰਮ ਵਿੱਚ ਫਸ ਜਾਈਏ ਕਿ ਜੇ ਅਸੀਂ ਕੀੜੀਆਂ ਨੂੰ ਅਨਾਜ ਜਾਂ ਆਟਾ ਪਾਵਾਂਗੇ ਜਾਂ ਚੌਲ ਪਾਵਾਂਗੇ ਤਾਂ ਹੀ ਸਾਡੀ ਕਿਸਮਤ ਚਮਕੇਗੀ। ਹਾਂ, ਇਹ ਜ਼ਰੂਰ ਹੈ ਕਿ ਸਾਡੇ ਮਨ ਵਿੱਚ ਸਭ ਦੇ ਪ੍ਰਤੀ ਤਰਸ ਦੀ ਭਾਵਨਾ ਹੋਣੀ ਚਾਹੀਦੀ ਹੈ, ਪਰ ਅਸੀਂ ਦਇਆ ਦੀ ਭਾਵਨਾ ਜ਼ਰੂਰ ਰੱਖਣੀ ਹੈ। ਇਸ ਨਾਲ ਆਤਮਾ ਸਾਨੂੰ ਫਲ ਜ਼ਰੂਰ ਦੇਵੇਗਾ। ਆਓ ਫਿਰ ਅਸੀਂ ਵੀ ਕੀੜੀਆਂ ਤੋਂ ਸਿੱਖਿਆ ਲੈ ਕੇ ਆਪਣੀ ਮੰਜ਼ਿਲ ਵੱਲ ਵਧੀਏ। ਕਦੇ ਵੀ ਕਿਸੇ ਦੀ ਆਸ ਵਿੱਚ ਨਾ ਬੈਠੀਏ ਕਿ ਕੋਈ ਆਵੇਗਾ ਤੇ ਸਾਡੀ ਮਦਦ ਕਰੇਗਾ। ਸਾਨੂੰ ਆਪਣੀ ਮਦਦ ਆਪ ਕਰਨੀ ਪਵੇਗੀ। ਹਿੰਮਤ ਕਰਕੇ ਉੱਠਣਾ ਹੈ, ਘਰੋਂ ਤੁਰਨਾ ਹੈ ਤੇ ਆਪਣੀ ਮੰਜ਼ਿਲ ਤੱਕ ਦਾ ਸਫ਼ਰ ਤੈਅ ਕਰਨਾ ਹੈ। ਅਸੀਂ ਇਹ ਨਹੀਂ ਸੋਚਣਾ ਕਿ ਕੋਈ ਕੰਮ ਛੋਟਾ ਹੈ ਜਾਂ ਵੱਡਾ ਹੈ, ਬਸ ਮਿਹਨਤ ਕਰਨ ਦੀ ਚਾਹਤ ਹੋਣੀ ਚਾਹੀਦੀ ਹੈ। ਜੋ ਲੋਕ ਮਿਹਨਤੀ ਹੁੰਦੇ ਹਨ, ਉਹ ਇੱਕ ਦਿਨ ਆਪਣੀ ਮੰਜ਼ਿਲ ਨੂੰ ਜ਼ਰੂਰ ਹਾਸਲ ਕਰ ਲੈਂਦੇ ਹਨ, ਕਿਉਂਕਿ ਮਿਹਨਤ ਕਰਨ ਵਾਲੇ ਇਨਸਾਨ ਦਾ ਰੱਬ ਵੀ ਜ਼ਰੂਰ ਸਾਥ ਦਿੰਦਾ ਹੈ। ਆਓ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੱਸੇ ਮਾਰਗ ਤੇ ਚੱਲ ਕੇ ਹੱਕ ਤੇ ਸੱਚ ਦੀ ਕਮਾਈ ਕਰੀਏ, ਮਿਹਨਤ ਕਰੀਏ ਤੇ ਆਪਣੀ ਮੰਜ਼ਿਲ ਤੱਕ ਪਹੁੰਚੀਏ। ਤੇ ਫਿਰ ਆਓ ਕੀੜਿਆਂ ਦੇ ਭੌਣ ਤੋਂ ਮਿਹਨਤ ਦਾ ਜਜ਼ਬਾ ਚੁੱਕ ਕੇ ਲੈ ਆਈਏ, ਤਾਂ ਕਿ ਅਸੀਂ ਵੀ ਕੀੜਿਆਂ ਵਾਂਗ ਮਿਹਨਤ ਕਰਨਾ ਸ਼ੁਰੂ ਕਰ ਦਈਏ ਤੇ ਸਾਡੀ ਕਿਸਮਤ ਚਮਕ ਜਾਵੇ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਫਿਰ ਆਓ ਇਸ ਨਵੇਂ ਸਾਲ ਦੀ ਸ਼ੁਰੂਆਤ ਵਾਹਿਗੁਰੂ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੋ ਜਾਵੇ ਤੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ, ਦੁੱਖ, ਦਰਿੱਦਰ, ਗਰੀਬੀ ਤੇ ਪਰੇਸ਼ਾਨੀਆਂ ਜੋ ਵੀ ਹਨ, ਉਹ ਸਭ ਵਾਹਿਗੁਰੂ ਜੀ ਦੂਰ ਕਰ ਦੇਣ। ਇਸ ਕਥਾ ਵਾਰਤਾ ਨੂੰ ਕਰਦੇ ਸਮੇਂ ਜੇ ਕਿਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਆਪਣੀ ਵੱਡੀ ਜਾਂ ਛੋਟੀ ਭੈਣ ਸਮਝ ਕੇ ਮਾਫ ਕਰ ਦੇਣਾ ਅਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਸਾਧ ਸੰਗਤ ਜੀ, ਹਰ ਸਮੇਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਸ਼ੁਕਰਾਨਾ ਕਰਨੇ ਨਾਲ ਵਾਹਿਗੁਰੂ ਜੀ ਆਪਣੀਆਂ ਦਿੱਤੀਆਂ ਦਾਤਾਂ ਵਿੱਚ ਸਾਨੂੰ ਹੋਰ ਵੀ ਜ਼ਿਆਦਾ ਬਰਕਤਾਂ ਪਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।